ਸਪਨਾ ਸ਼ਰਮਾ।
ਕੀ ਗੱਲਬਾਤ ਹੋਈ ਸੀ ਰਾਤੀ?
ਰਾਤੀ ਮੈਂ ਆ ਰਹੀ ਸੀ ਸਿਟੀ ਲਾਗੋਂ ਤੇ ਬੜੀ ਜ਼ੋਰ ਦਾ ਧਮਾਕਾ ਹੋਇਆ ਤੇ ਮੈਂ ਕਾਫੀ ਫਿਟ ਉੱਪਰ ਉਛਲ ਗਈ ਤੇ ਬਹੁਤ ਧੂੰਆਂ ਸੀ।
ਵੱਡੀ ਖਬਰ ਸਾਂਝੀ ਕਰ ਦਈਏ, ਬੀਤੀ ਰਾਤ ਗੁਰਦਾਸਪੁਰ ਦੇ ਸਿਟੀ ਥਾਣੇ ਦੇ ਬਾਹਰ ਜੋ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬੇਬੁਨਿਆਦ ਦੱਸਿਆ ਕਿ ਇੱਥੇ ਕੋਈ ਵੀ ਧਮਾਕੇ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਜਿਸ ਤੋਂ ਬਾਅਦ ਇੱਕ ਵੀਡੀਓ ਹੋਰ ਨਿਕਲ ਕੇ ਸਾਹਮਣੇ ਆਉਂਦੀ ਆ ਅਤੇ ਜੋ ਉਸ ਜਗ੍ਹਾ ਦੇ ਉੱਤੇ ਗੁਜ਼ਰ ਰਹੀ ਔਰਤ, ਜੋ ਕਿ ਜਿਸ ਦਾ ਨਾਮ ਸਪਨਾ ਸ਼ਰਮਾ ਸੀ ਅਤੇ ਇਹ ਲਾਇਬ੍ਰੇਰੀ ਚੌਂਕ ਦੇ ਵਿੱਚ ਰਹਿੰਦੀ ਸੀ, ਜਿਸ ਤੋਂ ਬਾਅਦ ਉਸ ਸਥਾਨ ਦੇ ਉੱਤੇ ਗੁਜ਼ਰ ਰਹੀ ਔਰਤ ਨੇ ਦੱਸਿਆ ਕਿ ਇਸੇ ਥਾਂ ਦੇ ਉੱਤੇ ਜਿਹੜਾ ਆ ਇੰਨੀ ਭਿਅੰਕਰ ਆਵਾਜ਼ ਆਈ, ਜਿਸ ਤੋਂ ਬਾਅਦ ਜਿਹੜੀ ਉਸ ਬੰਬਨੁਮਾ ਚੀਜ਼ ਦੀ ਜਿਹੜੀ ਕੈਂਕਰਾਂ ਸੀਗੀਆਂ ਉਸ ਦੇ ਸਰੀਰ ਦੇ ਉੱਤੇ ਵੱਜੀਆਂ ਤੇ ਉਹ ਜ਼ਖਮੀ ਹੋ ਗਈ। ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਵੱਲੋਂ ਹੀ ਜਿਹੜਾ ਆ ਉਹਦੇ ਹਸਪਤਾਲ ਤੋਂ ਟ੍ਰੀਟਮੈਂਟ ਕਰਵਾ ਕੇ ਉਸ ਦੇ ਘਰ ਦੇ ਵਿੱਚ ਛੱਡਿਆ ਗਿਆ ਅਤੇ ਉਸ ਤੋਂ ਬਾਅਦ ਜਿਹੜਾ ਆ ਉਸ ਔਰਤ ਨੇ ਜਿਹੜਾ ਆ ਮੀਡੀਆ ਦੇ ਅੱਗੇ ਆ ਕੇ ਆਪਣਾ ਪੱਖ ਰੱਖਿਆ। ਕੀ ਕੁਝ ਕਿਹਾ, ਆਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi ਅੱਖਰ ਚੈਨਲ ਦੇ ਨਾਲ। ਬਲਜੀਤ ਸਿੰਘ ਲੰਬ ਦੀ ਰਿਪੋਰਟ, ਗੁਰਦਾਸਪੁਰ।
ਰਾਤੀ ਮੈਂ ਆ ਰਹੀ ਸੀ ਸਿਟੀ ਲਾਗੋਂ ਤੇ ਬੜੀ ਜ਼ੋਰ ਦਾ ਧਮਾਕਾ ਹੋਇਆ ਤੇ ਮੈਂ ਕਾਫੀ ਫਿਟ ਉੱਪਰ ਉਛਲ ਗਈ ਤੇ ਬਹੁਤ ਧੂੰਆਂ ਸੀ ਤੇ ਧੂੰਆਂ ਬਹੁਤ ਜ਼ਿਆਦਾ ਸੀ। ਫਿਰ ਮੈਂ ਜ਼ਮੀਨ 'ਚ ਪੈ ਗਈ ਤੇ ਬੜਾ ਕੁਛ ਚੁੱਭਿਆ ਮੇਰੇ ਸਰੀਰ 'ਚ ਤੇ ਮੈਂ ਹੱਥ ਹੁੱਥ ਲਾਇਆ, ਕੋਈ ਗੱਡੀ ਨਹੀਂ ਰੁਕੀ। ਫਿਰ ਪੁਲਿਸ ਦੀ ਗੱਡੀ ਆਈ ਤੇ ਉਹਨਾਂ ਨੇ ਫਿਰ ਉਤਰ ਕੇ ਤੇ ਮੈਨੂੰ ਸੰਭਾਲਿਆ ਤੇ ਖੂਨ ਬੜਾ ਵਗਦਾ ਪਿਆ ਸੀ। ਉਹਨਾਂ ਨੇ ਫਿਰ ਗੱਡੀ 'ਚ ਬਿਠਾ ਕੇ ਐਡਰੈਸ ਪੁੱਛਿਆ, ਫਿਰ ਮੈਨੂੰ ਛੱਡ ਕੇ ਗਏ ਘਰ।
ਤੇ ਕੋਈ ਟਰੱਕ ਵੀ ਲੱਗੋਂ ਲੰਘਿਆ ਸੀ ਤੁਹਾਡੇ ਉਦੋਂ?
ਮੈਨੂੰ ਕੁਛ ਨਹੀਂ, ਮੈਂ ਦੇਖਿਆ ਹੀ ਨਹੀਂ, ਹਨੇਰਾ ਸੀ। ਬਸ ਬੰਮ ਹੀ ਫਟਿਆ, ਕੁਛ ਫਟਿਆ ਬੜੀ ਜ਼ੋਰ ਦੀ, ਬਹੁਤ ਧੂੰਆਂ ਸੀ, ਕੁਛ ਨਜ਼ਰ ਨਹੀਂ ਆ ਰਿਹਾ ਸੀ।
ਨਹੀਂ, ਜਦੋਂ ਤੁਸੀਂ ਮੰਨ ਲਓ ਧਮਾਕਾ ਹੋਣ ਤੋਂ ਪਹਿਲਾਂ ਤੇ ਤੁਸੀਂ ਬਿਲਕੁਲ ਠੀਕ ਸੀ?
ਬਿਲਕੁਲ।
ਕੋਈ ਟਰੱਕ ਟਰੁੱਕ ਆਂਦਾ ਲੱਭਾ?
ਨਹੀਂ, ਕੁਛ ਨਹੀਂ ਲੱਭਿਆ, ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਬੱਸ ਨਹੀਂ। ਕਾਰ ਇੱਕ ਦੋ ਲੱਭੀ ਹੈ, ਉਹ ਕਾਰ ਅੱਗੇ ਚੱਲ ਗਈ ਸੀ। ਕੋਈ ਟਰੱਕ, ਬੱਸ ਕੁਛ ਵੀ ਨਹੀਂ ਸੀ।
ਥਾਣੇ ਸਿਟੀ ਦੇ ਗੇਟ ਦੇ ਸਾਹਮਣੇ ਸੀ ਤੁਸੀਂ?
ਹਾਂਜੀ।
ਤੁਸੀਂ ਪੈਦਲ ਸੀ?
ਪੈਦਲ ਸੀ।
ਨਜ਼ਰ ਕੁਛ ਨਹੀਂ ਆਇਆ?
ਨਜ਼ਰ ਕੁਛ ਨਹੀਂ ਆਇਆ।
ਜਦੋਂ ਤੁਸੀਂ ਨਾਰਮਲ ਤਰੀਕੇ ਨਾਲ ਜਾ ਰਹੇ ਸੀ, ਉਦੋਂ ਕੋਈ ਟਰੱਕ ਵਗੈਰਾ ਨਹੀਂ ਆਇਆ?
ਕੁਛ ਨਹੀਂ ਸੀ, ਕੋਈ ਟਰੱਕ, ਕੋਈ ਬੱਸ ਨਹੀਂ, ਕੁਛ ਨਹੀਂ ਸੀ ਸੜਕ 'ਚ।
ਮੈਂ ਰਮੇਸ਼ ਸ਼ਰਮਾ ਵਾਂ। ਇਹ ਲਾਇਬ੍ਰੇਰੀ ਚੌਂਕ 'ਚ ਮੇਰੀ ਦੁਕਾਨ ਆ। ਸ਼ਾਮ ਨੂੰ ਪੁਲਿਸ ਵਾਲਿਆਂ ਦੀ ਗੱਡੀ ਆਈ ਹੈ। ਉਹਨਾਂ ਨੇ ਅੰਦਰ ਆ ਕੇ ਕਿਹਾ, ਤੁਹਾਡੀ ਵਾਈਫ ਨੂੰ ਸੱਟ ਲੱਗੀ ਹੈ। ਮੈਂ ਜਾ ਕੇ ਬਾਹਰੋਂ ਉਹਨੂੰ ਗੱਡੀ ਤੋਂ ਉਤਾਰਿਆ ਔਰ ਲੈ ਆਂਦਾ।
ਔਰ ਜਦੋਂ ਅੰਦਰ ਲੈ ਕੇ ਆਏ ਆ, ਪੁਲਿਸ ਦੀ ਗੱਡੀ ਚੱਲ ਗਈ ਹੈ, ਅਸੀਂ ਕੁਰਸੀ 'ਤੇ ਬਿਠਾਇਆ ਤੇ ਦੇਖਿਆ ਥੱਲੇ ਬਲੱਡ ਹੀ ਬਲੱਡ ਜਿਹੜਾ ਉਹ ਵਗਣਾ ਸ਼ੁਰੂ ਹੋ ਗਿਆ। ਉਸੇ ਵੇਲੇ ਅਸੀਂ ਕਾਰ ਕੱਢੀ ਤੇ ਦੋ ਤਿੰਨ ਜਣਿਆਂ ਨੂੰ ਫੜ ਕੇ ਤੇ ਇਹ ਸਾਹਮਣੇ ਐਮਰਜੈਂਸੀ 'ਚ ਲੈ ਗਏ ਆ। ਉੱਥੇ ਡਾਕਟਰ ਨੂੰ ਦੱਸਿਆ, ਉਹ ਦੇਖਿਆ ਤਾਂ ਸਾਰੇ ਸਰੀਰ ਜਿਹੜਾ ਸੀਗਾ ਉਹ ਛੋਟੇ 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 ਛੋਟੇ, ਜਿੱਦਾਂ ਬਿੰਦੀ ਹੁੰਦੀ ਹੈ ਨਾ, ਬਿੰਦੀ ਵਾਂਗੂ ਲਾਲ ਨਿਸ਼ਾਨ ਪਏ ਦੇ ਸੀ ਤੇ ਬਹੁਤ ਜ਼ਿਆਦਾ ਜ਼ਖਮ ਸੀਗੇ। ਉਹ ਬਲੱਡ ਜਿਹੜਾ ਸੀਗਾ ਪੈਰ 'ਚੋਂ ਬਹੁਤ ਵਗ ਰਿਹਾ ਸੀ, ਜਿੱਦਾਂ ਕਿਸੇ ਬਲੱਡ ਦੀ ਨਾੜ ਦੇ ਉੱਤੇ ਕੋਈ ਜ਼ਖਮ ਹੋ ਗਿਆ ਹੁੰਦਾ ਨਾ, ਤਾਂ ਬਲੱਡ ਚੋਣਾ ਸ਼ੁਰੂ ਹੁੰਦਾ। ਉਹ ਫਿਰ ਐਮਰਜੈਂਸੀ 'ਚ ਉਹਨਾਂ ਉਸ ਵੇਲੇ ਟਰੀਟਮੈਂਟ ਦਿੱਤੀ ਹੈ ਚੰਗੀ ਤਰ੍ਹਾਂ। ਉਹਨਾਂ ਨੇ ਦੇਖਿਆ, ਦੇਖ ਕੇ ਪਰਚੀ ਮੇਰੇ ਕੋਲ ਆ, ਡਾਕਟਰ ਨੇ ਪਰਚੀ ਬਣਾ ਦਿੱਤੀ ਹੈ ਔਰ ਉਹਨਾਂ ਕਿਹਾ ਕਿ ਸਕੈਨਿੰਗ ਕਰਾ ਲਓ। ਸਿਰ 'ਤੇ ਵੀ ਸੱਟ ਲੱਗੀ, ਸਿਰ 'ਤੇ, ਕਮਰ 'ਤੇ, ਪੱਟ 'ਤੇ, ਲੱਤਾਂ 'ਤੇ, ਟੋਟਲ ਸਰੀਰ 'ਤੇ ਸੱਟਾਂ ਸੀ ਉਹਦੇ।
ਸ਼ਰਮਾ ਜੀ, ਕੀ ਲੱਗਦਾ ਜੀ?
ਨਹੀਂ, ਉਸ ਵੇਲੇ ਤੇ ਜੋ ਉਹਨਾਂ ਨੇ ਕਿਹਾ ਜੀ ਇਹ ਟਾਇਰ ਫਟਿਆ ਤੇ ਇਹ ਬਜਰੀ ਜਿਹੜੀ ਉਹ ਵੱਜੀ ਹੋਣੀ ਹੈ, ਉਹ ਕਹਿ ਕੇ ਚੱਲ ਗਏ। ਮੈਨੂੰ ਇਹ ਸੀਗਾ ਕਿ ਜਦੋਂ ਇੰਨੇ ਜ਼ਖਮ ਹੈ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਚਾਹੀਦਾ ਸਿੱਧਾ, ਬਾਅਦ 'ਚ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ। ਚਲੋ ਹਸਪੀਟਲ ਆ ਗਏ, ਅਸੀਂ ਲੈ ਗਏ। ਉਹਦੇ ਬਾਅਦ ਡਾਕਟਰ ਨੇ ਸਾਨੂੰ ਇੱਥੋਂ ਕਿਹਾ ਕਿ ਤੁਸੀਂ ਇਹਦੀ ਸਕੈਨਿੰਗ ਕਰਾਓ ਸਿਰ ਦੀ ਤੇ ਇੱਕ ਵਾਰੀ ਫੇਰ ਵਿਖਾ ਲਈਓ ਕਿ ਕੋਈ ਅੰਦਰ ਪੀਸ ਨਾ ਰਹਿ ਗਏ ਹੋਣ। ਅਸੀਂ ਦੁਬਾਰਾ ਇਹਨੂੰ ਬੱਬਰੀ ਲੈ ਗਏ ਉੱਥੇ ਐਮਰਜੈਂਸੀ 'ਚ। ਉੱਥੇ ਵੀ ਉਹਨਾਂ ਨੇ ਸਾਰਾ ਕੀਤਾ ਸਾਫ਼ ਤੇ ਗਲੂਕੋਜ਼ ਵਗੈਰਾ ਦਿੱਤਾ, ਬਾਕੀ ਸਕੈਨਿੰਗ ਕਰਾਈ, ਸਕੈਨਿੰਗ ਠੀਕ ਸੀਗੀ ਤੇ ਵਾਪਸ ਆ ਗਏ। ਸਾਡੇ ਦਿਮਾਗ 'ਚ ਤਾਂ ਇਹ ਹੀ ਸੀਗਾ ਕਿ ਟਾਇਰ ਫਟਿਆ, ਉਹ ਜਿੱਦਾਂ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਦੇ ਨਾਲ ਜਿਹੜਾ ਵਾ ਉਸ ਹਿਸਾਬ ਦਾ ਟਰੀਟਮੈਂਟ ਹੋ ਰਿਹਾ ਸੀ। ਬਾਅਦ ਸਵੇਰੇ ਜਿਹੜੀ ਨਿਊਜ਼ ਸੁਣੀ ਹੈ ਕਿ ਹੈਂਡ ਗ੍ਰਨੇਡ ਫਟਿਆ, ਤੇ ਹੈਂਡ ਗ੍ਰਨੇਡ ਫਟਣ ਦੇ ਨਾਲ ਫਿਰ ਬੱਚੇ ਸਾਡੇ ਵੀ ਡਾਕਟਰ, ਉਹਨਾਂ ਦਾ ਫੋਨ ਆਇਆ ਕਿ ਜੇ ਹੈਂਡ ਗ੍ਰਨੇਡ ਸੱਟ ਹੋਈ ਤਾਂ ਕੱਲ੍ਹ ਨੂੰ ਇਨਫੈਕਸ਼ਨ ਹੋ ਸਕਦੀ ਹੈ, ਇਹਨੂੰ ਦੁਬਾਰਾ ਟਰੀਟਮੈਂਟ ਕਰਾਓ, ਥੋੜ੍ਹਾ ਸੀਰੀਅਸ ਲਓ। ਉਹ ਅਜੇ ਤੱਕ ਕਨਫਰਮ ਨਹੀਂ ਹੋ ਰਿਹਾ, ਤਾਂ ਉਹਨਾਂ ਨੂੰ ਸ਼ਾਮ ਨੂੰ ਲੈ ਕੇ ਜਾਂਦੇ ਹਾਂ ਹਸਪੀਟਲ ਕਿ ਸਾਰਾ ਜਿਹੜੇ ਹੈ ਇਨਫੈਕਸ਼ਨ ਵਗੈਰਾ ਨਾ ਹੋਏ, ਸਾਰਾ ਚੈੱਕ ਹੋ ਜਾਏ।
ਸ਼ਰਮਾ ਜੀ, ਜਿਸ ਤਰ੍ਹਾਂ ਤੁਹਾਡੀ ਵਾਈਫ ਨੇ ਕਿਹਾ ਵੀ ਕੋਈ ਟਰੱਕ ਵਗੈਰਾ ਕੁਝ ਨਹੀਂ ਆ ਰਿਹਾ ਉਦੋਂ ਤੇ ਬਲਾਸਟ ਹੋਇਆ ਵਾ, ਧੂੰਆਂ ਵਗੈਰਾ ਹੋਇਆ ਵਾ, ਤੇ ਕੀ ਲੱਗਦਾ ਫਿਰ?
ਨਹੀਂ, ਜੋ ਦੇਖੋ, ਜੋ ਪ੍ਰਸ਼ਾਸਨ ਦਾ ਰਵੱਈਆ ਵਾ ਉਹ ਤਾਂ ਫਿਰ ਸੰਦੇਹ ਹੁੰਦਾ ਹੀ ਹੈ ਕਿ ਜੇ ਤੇ ਟਰੱਕ ਨਾਲ ਹੋਇਆ ਹੋਏ ਤੇ ਪੁਲਿਸ ਦਾ ਰਵੱਈਆ ਹੋਰ ਹਿਸਾਬ ਦਾ ਹੁੰਦਾ।
ਇਹਨਾਂ ਨੇ ਤਾਂ ਟਰੱਕ ਨਹੀਂ ਦੇਖਿਆ ਕੋਈ ਵੀ।
ਜਦੋਂ ਕਿਸੇ ਗੱਲ ਨੂੰ ਇੱਦਾਂ ਲੱਗਦਾ ਜਿੱਦਾਂ ਕਿ ਇਸ ਗੱਲ ਨੂੰ ਛੁਪਾਉਣਾ ਹੁੰਦਾ, ਉਹ ਛੁਪਾਉਣ ਕਰਕੇ ਜਿਹੜਾ ਵਾ ਉਹ ਸਿੱਧਾ ਇੱਥੇ ਲਿਆਏ ਘਰ, ਘਰ ਲਿਆ ਕੇ ਤੇ ਉਹਨਾਂ ਛੱਡਤਾ, ਬਸ ਠੀਕ ਹੈ। ਔਰ ਬਾਕੀ
ਮੈਂ ਉਹਨਾਂ ਨੂੰ ਕਿਹਾ ਮੈਨੂੰ ਹਸਪੀਟਲ ਲੈ ਚਲੋ, ਮੈਨੂੰ ਹਸਪੀਟਲ ਲੈ ਚਲੋ, ਕਹਿੰਦੇ ਨੇ ਤੁਹਾਡੇ ਘਰ ਛੱਡ ਦਿੰਦੇ ਆ।
ਪੁਲਿਸ ਵਾਲਿਆਂ ਨੇ ਤੁਹਾਨੂੰ ਕਿਹਾ ਵਾ ਕਿ ਇਹਨਾਂ ਦਾ ਟ੍ਰੀਟਮੈਂਟ ਕਰਾਓ ਜਾਂ ਕਿਸ ਤਰ੍ਹਾਂ ਕੀ ਹੈ, ਇਹਦੇ 'ਚ ਕੋਈ ਦੱਸਿਆ ਹੋਵੇ?
ਨਹੀਂ, ਉਹ ਤਾਂ ਛੱਡ ਕੇ ਚੱਲ ਗਏ। ਮੈਂ ਧੰਨਵਾਦ ਵੀ ਕੀਤਾ ਉਹਨਾਂ ਦਾ ਕਿ ਚਲੋ ਬੜਾ ਚੰਗਾ ਸੱਟ ਲੱਗੀ ਹੈ, ਛੱਡ ਗਏ ਘਰ। ਪਰ ਜਿੱਦਾਂ ਵਾਈਫ ਹੁਣ ਦੱਸਣ ਡਈ ਆ, ਹੁਣ ਦੱਸਿਆ ਨਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਹਸਪੀਟਲ ਲੈ ਚਲੋ, ਔਰ ਉਹ ਹਸਪੀਟਲ ਲੈ ਗਏ, ਘਰ ਲੈ ਗਏ।
ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਨਲਾਇਕੀ ਹੈ ਕਿ ਮਤਲਬ ਕਿ ਜਿਹਨਾਂ ਨੂੰ ਇਹਨਾਂ ਨੂੰ ਟ੍ਰੀਟਮੈਂਟ ਚਾਹੀਦਾ ਸੀ ਹਸਪਤਾਲ ਲੈ ਕੇ ਜਾਂਦੇ, ਤੁਹਾਡੇ ਘਰ ਛੱਡ ਕੇ ਜਾਣ ਦੇ ਨੇ?
ਦੇਖੋ, ਜੇ ਚੀਜ਼ ਕੋਈ ਉਹਨਾਂ ਨੂੰ ਲੱਗਦੀ ਵੀ ਹੈ ਕਿ ਗਲਤ ਹੋ ਗਈ ਹੈ ਤਾਂ ਸਾਨੂੰ ਵੀ ਉਹਦੇ 'ਚ ਕੌਨਫੀਡੈਂਸ 'ਚ ਲੈ ਲੈਂਦੇ, ਸਾਨੂੰ ਤਾਂ ਸਹੀ ਗਾਈਡ ਕਰਦੇ। ਮੰਨ ਲਓ ਬਜਰੀ ਦੇ ਜ਼ਖਮ ਹੋਰ ਹਿਸਾਬ ਦੇ ਹੁੰਦੇ ਤੇ ਗ੍ਰਨੇਡ ਦੇ ਹੋਰ ਹਿਸਾਬ ਦੇ ਹੁੰਦੇ ਆ। ਇੱਕ ਤੁਸੀਂ ਲਾਈਫ ਨੂੰ ਡੇਂਜਰਸ ਕਰਦੇ ਹੋ।
ਸ਼ਰਮਾ ਜੀ, 7:30 ਵਜੇ ਦੀ ਘਟਨਾ ਸੋਮਵਾਰ ਦੀ ਤੇ ਹੁਣ ਅੱਜ ਮੰਗਲਵਾਰ ਹੋ ਗਿਆ ਵਾ, 12 ਘੰਟੇ ਕਰੀਬ।
ਕੱਲ ਮੰਗਲਵਾਰ ਦੀ।
ਕੱਲ ਮੰਗਲਵਾਰ ਦੀ ਘਟਨਾ ਸੀ, ਅੱਜ ਬੁੱਧਵਾਰ ਆ।
ਹਾਂਜੀ।
ਤੇ 12 ਘੰਟੇ ਦਾ ਟ੍ਰੀਟਮੈਂਟ ਸ਼ੁਰੂ ਕਰਾ ਲਿਆ ਇਹਨਾਂ ਦਾ?
ਟ੍ਰੀਟਮੈਂਟ ਜਿਹੜਾ ਕੱਲ੍ਹ ਹੋਇਆ ਹੋਇਆ, ਅੱਜ ਪੋਤੇ ਮੇਰੇ ਦਾ ਹੀ ਜਨਮ ਦਿਨ, ਸਾਰੇ ਗੈਸਟ ਆਣੇ ਸੀ, ਅਸੀਂ ਉੱਧਰ ਬਿਜੀ ਸੀ। ਹੁਣ ਸ਼ਾਮ ਨੂੰ ਫਿਰ ਹਸਪੀਟਲ ਖੜਾਂਗੇ ਇਹਨਾਂ ਨੂੰ।
ਜਿਵੇਂ ਤੁਸੀਂ ਦੱਸਿਆ ਕਿ ਬਾਅਦ 'ਚ ਚਰਚਾ ਚੱਲੀ ਆ ਗ੍ਰਨੇਡ ਦੀ, ਉਸ ਤੋਂ ਬਾਅਦ ਦੁਬਾਰਾ ਪੁਲਿਸ ਨਾਲ ਰਾਬਤਾ ਹੋਇਆ ਕੋਈ?
ਵਾਹ। ਪੁਲਿਸ ਨਾਲ ਮੈਂ ਕੀਤੀ ਹੈ ਗੱਲ SHO ਸਾਹਿਬ ਨਾਲ, ਮੈਂ ਕਿਹਾ ਵੀ ਇੱਦਾਂ ਤੁਸੀਂ ਸਹੀ ਦੱਸੋ ਸਾਨੂੰ। ਉਹਨਾਂ ਕਿਹਾ ਤਫਤੀਸ਼ ਚੱਲਣ ਡਈ ਆ, ਤੁਸੀਂ ਟ੍ਰੀਟਮੈਂਟ ਆਪਣਾ ਜਿੱਦਾਂ ਤੁਹਾਨੂੰ ਲੱਗਦਾ ਠੀਕ ਉਹ ਕਰਾਓ।
ਠੀਕ ਹੈ।
ਠੀਕ ਹੈ।